ਕੇਂਦਰ ਦੇ ਚੰਤ ਸਾੰਤ ਅੱਪਰ ਸੈਸ਼ਨ ਹੀ ਰਹੀ ਕੋਈ ਗਵਰਨਰਸ ਐਡਰੈਸ ਨਹੀਂ ਆ ਸਾਰਿਆਂ ਤੋਂ ਪਹਿਲੇ ਇੰਪੋਰਟੈਂਟ ਹੁੰਦਾ ਹੈ ਕਿ ਗਵਰਨਰ ਜਿਹੜੀ ਗਵਰਨਮੈਂਟ ਹੁੰਦੀ ਹੈ ਜਿਹੜੀ ਅਲਟੇ ਫੀਸ ਦੀ ਮੈਚ ਜਿਹੜੀ ਸਰਕਾਰ ਆਫ ਦਿ ਡੇ ਹੁੰਦੀ ਹੈ ਉਹਦੀਆਂ ਉਪਲਬਧੀਆਂ ਜਾਂ ਜੋ ਵੀ ਆਰ ਐਸਪੈਕਟ ਹੁੰਦਾ ਹੈ ਗਵਰਨਰ ਸਾਹਿਬ ਦੇ ਐਡਰੈਸ ਹੋਣੀ ਚਾਹੀਦੀ ਕੋਈ ਗਵਰਨਰ ਸਾਹਿਬ ਦਾ ਐਡਰੈਸ ਨਹੀਂ ਹੋਇਆ ਉਸ ਦੇ ਬਾਵਜੂਦ ਫਿਰ ਤੁਸੀਂ ਵੇਖੋ ਕਿੰਨਾ ਅਨਫੋਰਚੂਨੇਟ ਹੈ ਜਿਹੜੀ ਸਾਡੀ ਬਿਜ਼ਨਸ ਐਡਵਾਈਜ਼ਰੀ ਮੀਟਿੰਗ ਹੁੰਦੀ ਕਮੇਟੀ ਜੇਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਗਵਰਨਮੈਂਟ ਤੇ ਸਪੀਕਰ ਬੈਠ ਕੇ ਗੱਲ ਕਰਦਾ ਹਾ ਉਸਕੇ ਨਾਲ ਚੱਲੇਗਾ ਬਿਜ਼ਨਸ ਕੀ ਹੋਏਗਾ ਉਹਦੀ ਕੋਈ ਮੀਟਿੰਗ ਨਹੀਂ ਪਹਿਲੀ ਦਫਾ ਹੋਇਆ ਬੀਏਸੀ ਦੀ ਕੋਈ ਮੀਟਿੰਗ ਨਹੀਂ ਬਿਕਾਉਜ਼ ਉਹਦਾ ਮਤਲਬ ਹੈ ਕਿ ਇਹਨਾਂ ਕੋ ਬਿਜ਼ਨਸ ਹੀ ਕੋਈ ਹੈਬ ਹੈਜ਼ਿਟੇ ਸਾਰਾ ਕੰਮ ਤਿਆਰ ਕੀਤਾ ਗਿਆ ਜੋ ਵੀ ਇਹ ਅੱਜ ਬਿੱਲ ਵੀ ਲੈ ਕੇ ਆ ਰਹੇ ਨੇ 11 ਮਹੀਨੇ ਤੇ ਸੁੱਤੇ ਰਹੇ ਇਸ ਬਿੱਲ ਤੇ ਕਿਸੇ ਨੇ ਚਰਚਾ ਹੀ ਨਹੀਂ ਕੀਤੀ ਨਹੀਂ ਤੇ ਕੋਈ ਸਿਆਣੀ ਸਰਕਾਰ ਹੁੰਦੀ ਐਗਰੀਕਲਚਰ ਮਿਨਿਸਟਰ ਨੂੰ ਸਾਰੀਆਂ ਪੋਲਿਟਿਕਲ ਜਮਾਤਾਂ ਦੇ ਨਾਲ ਕਿਸਾਨ ਜਥੇਬੰਦੀਆਂ ਨਾਲ ਪੰਜਾਬ ਦੇ ਟੌਪ ਐਗਰੀਕਲਚਰ ਸਾਇੰਟਿਸਟ ਦੇ ਨਾਲ ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ ਜਿੰਨੇ ਸਟੇਕ ਹোলਡਰਸ ਹੈ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰეკਮੈਂਡੇਸ਼ਨਸ ਹੈ ਨਹੀਂ ਕਿ ਅਸੀਂ ਕਰਨਾ ਕੀ ਚਾਹਨੇ ਆ ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ ਅਜੇ ਤੱਕ ਐਗਰੀਕਲਚਰ ਪਾਲਿਸੀ ਤੇ ਨਾ ਸਾਲਾਂ ਤੋਂ ਲੈ ਕੇ ਆ ਚਾਹੀਦਾ ਸੋ ਇਹ ਸਾਰੇ ਮੁੱਦੇ ਜਿਹੜੇ ਨੇ ਬਹੁਤ سارے ਹੋਰ ਮੁੱਦੇ ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ ਉਹਦੇ ਵਿੱਚ ਵਾਰੀ ਵਾਰੀ ਇੱਕ ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਜਿਸ ਦਾ ਕੱਲ ਮਾਈਨਿੰਗ ਦਾ ਉਠਾਇਆ ਲਾਅ ਐਂਡ ਆਰਡਰ ਦੇ ਉੱਤੇ ਕੋਈ ਚਰਚਾ ਦਾ ਵਿਸ਼ਾ ਨਹੀਂ ਕੋਈ ਤੁਸੀਂ ਵੇਖੋ ਅੱਜ ਗੈਂਗਸਟਰਸ ਦਾ ਰਾਜ ਹੈ ਫਰੋਤੀਆਂ ਦਾ ਰਾਜ਼ ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਕੇ ਭੱਜ ਜਾਂਦਾ ਸਾਰਿਆਂ ਨੂੰ ਵੱਡੀ ਇਹਦੇ ਵਿੱਚ ਜਿਹੜੀ ਇੱਕ ਨਵੀਂ ਚੀਜ਼ ਵੇਖਣ ਨੂੰ ਆਈ ਹੈ ਸਾਰਿਆਂ ਨੂੰ ਵੱਡੀ ਇਨਵੋਲਵਮੈਂਟ ਹੀ ਸਾਰੇ ਦੋ ਨੰਬਰ ਦੇ ਕੰਮ ਚ ਪੁਲਿਸ ਦੀ ਭਾਵੇਂ ਫਰੋਤੀਆਂ ਦੇ ਵਿੱਚ ਭਾਵੇਂ ਕਬਜ਼ਿਆਂ ਦੇ ਵਿੱਚ ਤੁਸੀਂ ਵੇਖੋ ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੀ ਸੀ ਕਿ ਇਹ ਕਰਪਟ ਵਿਜੀਲੈਂਸ ਇਹ ਸੌਰੀ ਰੈਵਨਿਊ ਅਫਸਰਸ ਉੱਥੇ ਹੀ ਲਾਏ ਗਏ ਨੇ ਤੁਸੀਂ ਹੈਰਾਨ ਹੋਵੋਗੇ ਘਰੇਵਨਿਊ ਦਾ ਰਿਟਾਇਰਡ ਅਫਸਰ ਹੈ ਜਿਨੇ ਸਾਰੀ ਚੀਜ਼ ਦੀ ਚਰਚਾ ਕਰਕੇ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਏ ਰੈਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ ਗਰਦਾਵੀਜ਼ ਕਰਦੇ ਨੇ ਇੰਤਕਾਲ ਚੜਾਦੇ ਨੇ ਉਹ ਐਵਰੇਜ ਉਹਨੇ ਕੱਢੀ ਹੈ ਤਕਰੀਬਨ 1000 ਰੁਪਏ ਦੀ ਕਮਿਸ਼ਨ 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ ਉਹਦਾ ਮਤਲਬ 12000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਂਦਾ ਇਲੀਗਲ ਮਾਈਨਿੰਗ ਦੇ ਇੰਨੇ ਕੇਸੇ ਹੋਏ ਹੁਣ 2 ਮਿੰਟ ਦੇ ਵਿੱਚ ਵੇਖੋ 0 ਆਰ ਦੇ ਵਿੱਚ ਤੇ ਦੇ ਅਲਾਉ ਯੂ ਫਾਰ ਜਸਟ 2 2 3 ਮਿੰਟ ਅੱਜ ਹੀ ਆਈ ਇੱਕ ਅੰਮ੍ਰਿਤਸਰ ਤੋਂ ਜਨਾਲੇ ਦੇ ਵਿੱਚੋਂ ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ ਮਸ਼ੀਨਾਂ ਲੱਗੀਆਂ ਨੇ ਲੁਧਿਆਣੇ ਚੋਂ ਆ ਰਹੀਆਂ ਨੇ ਨਵੇਂ ਸ਼ਹਿਰ ਤੋਂ ਆ ਰਹੀਆਂ ਨੇ ਆਨੰਦਪੁਰ ਸਾਹਿਬ ਤੋਂ ਆ ਰਹੀਆਂ ਛੱਤਬੀਰ ਸੀਤ ਤੋਂ ਆ ਰਹੀ ਹੈ ਅਜ਼ੂਦ ਦੇ ਪਿੱਛੋਂ ਆ ਰਹੀਆਂ ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰਿਆ ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋਵੇ ਟੋਟਲ ਪੈਸਾ ਜਿਹੜਾ ਇਹਨਾਂ ਦੀ ਬੂਟੀ ਦੇ ਵਿੱਚ ਜਾ ਰਿਹਾ ਹੈ ਇਹ ਜਿਹੜੀ ਲੁੱਟ ਹੋ ਰਹੀ ਹੈ ਸਿੱਧੇ ਤੌਰ 'ਤੇ ਉਹ ਪੈਸਾ ਜਿਹੜਾ ਇਹਨਾਂ ਦੀ ਸਰਕਾਰ ਕੋਲ ਹੈ ਇਹਨਾਂ ਦੇ ਐਮ.ਐਲ.ਏ ਕੋਈ ਇਹਨਾਂ ਦੀ ਅਮਰਸ਼ਟਾ ਜਾ ਰਿਹਾ ਹੈ ਕਿ ਹੈਰਾਨ ਹੋਵੋਗੇ ਜਿਸ ਏਰੀਆ ਦੇ ਵਿੱਚ ਕ੍ਰੈਸ਼ਸ ਆਏ ਨੇ ਉੱਥੇ ਐਵਰੇਜ ਇਹਨਾਂ ਦੇ ਜਿਹੜੇ ਐਮ.ਐਲ.ਏ ਤੇ ਮਨਿਸਟਰ ਨੇ 5 ਲੱਖ ਰੁਪਈਆ ਮਹੀਨੇ ਦਾ ਇੱਕ ਰੈਸ਼ਨ ਕੋਲ ਹੈ। ਲਾਅ ਐਂਡ ਆਰਡਰ ਤੁਸੀਂ ਗੱਲ ਹੀ ਛੱਡ ਲਓ ਕੋਈ ਬੰਦਾ ਅਤਵਾਦ ਦਾ ਵੀ ਅਸੀਂ ਟਾਈਮ ਦੇਖਿਆ। ਜਿਸ ਤਰ੍ਹਾਂ ਉਸ ਟਾਈਮ ਦੇ ਹਾਲਾਤ ਸੀ ਸਿਮਿਲਰ ਹਾਲਾਤ ਨੇ ਪੁਲਿਸ ਸਟੇਸ਼ਨ ਜਿੰਨੇ ਬਾਰਡਰਿੰਗ ਪੁਲਿਸ ਸਟੇਸ਼ਨ ਸਾਰਿਆਂ ਨੇ ਦੁਬਾਰਾ ਉੱਚੀਆਂ ਕਰ ਲਈਆਂ। ਉੱਤੇ ਉਹਨਾਂ ਨੇ ਟੀਨਾ ਲਾ ਲਈਆਂ ਤਕਰੀਬਨ 20 ਫੁੱਟ ਤੱਕ ਉੱਚਾ ਕਰ ਲਿਆ ਤੁਸੀਂ ਮੈਨੂੰ ਦੱਸੋ ਜਿੱਥੇ ਐਸਐਚਓਜ਼ ਜਾਂ ਪੁਲਿਸ ਸਟੇਸ਼ਨ ਸੇਫ ਨਹੀਂ ਉਹਦੇ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਸਾਰੇ ਰਾਤ ਤੁਸੀਂ ਵੇਖੋ ਅੱਜ ਮੈਂ ਆਪਣੇ ਘਰ ਜਦੋਂ ਜਾਣਾ ਮੇਰਾ ਰੇਲਵੇ ਰੂਟ ਕਾਦੀਆਂ ਤੇ ਘਰ ਰਸਤੇ ਵਿੱਚ ਪੁਲਿਸ ਸਟੇਸ਼ਨ ਉੱਥੇ ਰਾਤ 7 ਵਜੇ ਤੋਂ ਬਾਅਦ ਨਾਕਾ ਲਾ ਦਿੰਦੇ ਇਵਨ ਲੀਡਰ ਆਫ ਆਪੋਜੀਸ਼ਨ ਦੀ ਗੱਡੀ ਨਹੀਂ ਟੱਪ ਆਂਦੀ ਸਾਨੂੰ ਇੱਕ ਪੈਰਨਲ ਦੂਸਰੀ ਸੜਕ ਲੈਣੀ ਪਈ ਤੇ ਜਿੱਥੇ ਪੁਲਿਸ ਸਟੇਸ਼ਨ ਵਾਲੇ 7 ਵਜੇ ਤੋਂ ਬਾਅਦ ਆ ਬਾਹਰ ਨਹੀਂ ਨਿਕਲ ਪਾਉਂਦੇ ਉਹ ਕੀ ਪ੍ਰੋਟੈਕਸ਼ਨ ਦੇਣਗੇ ਪੰਜਾਬ ਦੇ ਲੋਕਾਂ ਨੂੰ ਚੀਫ ਮਿਨਿਸਟਰ ਅਵੇਲੇਬਲ ਨਹੀਂ ਕੱਲ ਦਾ ਸੈਸ਼ਨ ਹੋਇਆ ਤੁਸੀਂ ਇਹਨਾਂ ਦੀ ਨੌਨ ਸੀਰੀਅਸਨੈਸ ਆਫ ਦੀ ਗਵਰਨਮੈਂਟ ਵੇਖੋ ਚੀਫ ਮਿਨਿਸਟਰ ਅਵੇਲੇਬਲ ਨਹੀਂ ਸਪੀਕਰ ਸਾਹਿਬ ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਡਿਮਾਂਡ ਰੱਖੀ ਹੈ ਕਿ ਪਹਿਲੇ ਤੇ ਪ੍ਰੋਟੋਕਾਲ ਤੋੜਿਆ ਤੁਸੀਂ ਨੰਬਰ 2 ਤੇ ਉਹਨਾਂ ਦਾ ਨਾਂ ਰੱਖਿਆ ਓਬਿਟਰੀਜ਼ ਫਿਰ ਮੈਂ ਮੰਗ ਕੀਤੀ ਕਿ ਸਾਰਾ ਹਾਊਸ ਜਿਹੜਾ ਡਾਕਟਰ ਮਨਮੋਹਨ ਸਿੰਘ ਤੇ ਸਾਰੇ ਦੇਸ਼ ਦਾ ਮਾਨ ਸਨ ਉਨਾਂ ਨੂੰ ਭਾਰਤ ਰਤਨਾਵਾਸੇ ਘਰ ਤੋਂ ਘਟਾਪਾ ਸਾਰੇ ਇੱਕ ਯੂਨੀਮਸਰ ਰੈਜ਼ੋਲੂਸ਼ਨ ਕਰਕੇ ਕੱਲੀ ਹੈ ਕਹਿੰਦੇ ਜੀ ਇਹ ਬਾਅਦ ਵਿੱਚ ਚਰਚਾ ਕਰ ਲਾਂ ਬਾਅਦ ਵਿੱਚ ਅੱਜ ਤੋਂ ਬਾਅਦ ਵੈਸੇ ਹੀ ਚਰਚਾ ਕੋਈ ਨਹੀਂ ਹੋਣੀ ਸੋ ਇਹ ਗੱਲ ਇੱਕ ਟੋਟਲੀ ਫੇਲਡ ਗਵਰਨਮੈਂਟ ਹੈ ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ 17ਵਾਂ ਸੀਐਮ ਇਹ ਅਭਚਾਰਿਕਤਾ ਨਹੀਂ ਇੱਕੋ ਗੱਲ ਕਾਰਨ ਕਿਉਂਕਿ 6 ਮਹੀਨਿਆਂ ਵਿੱਚ ਇਹਨਾਂ ਨੂੰ ਬੁਲਾਣਾ ਪੈਣਾ ਸੀ ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ ਉਹਦੇ ਵਾਸਤੇ 2 ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ ਥਿਸ ਇਸ ਨਾਟ ਅ ਸੈਸ਼ਨ ਥਿਸ ਇਸ ਅ ਫਰਾਡ ਵਿਦ ਇਨ ਦੀ ਪੰਜਾਬ ਦੇ ਲੋਕ ਕੀ ਜੀ ਖੇਤੀ ਨੀਤੀ ਦਾ ਡਰਾਫਟ ਨਹੀਂ ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰੈਲਕਟੈਂਟਲੀ ਸਪੋਰਟ ਕਰਾਂ ਅਸੀਂ ਇਹ ਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਪ੍ਰਾਈਵੇਟ ਮੰਡੀਆਂ ਵਧਾੜਾ ਚਾਹੁੰਦੇ ਨੇ ਸਾਡੀ ਜਿਹੜੀ ਪਰਸੈਂਟੇਜ ਜਿਹੜੀ ਗਵਰਨਮੈਂਟ ਨੂੰ ਜਿਹੜਾ ਅਸੀਂ ਝੋਨਾ ਤੇ ਕਣਕ ਖਰੀਦ ਕੇ ਦੇਨੇ ਆ ਉਹਦੀ ਪਰਸੈਂਟੇਜ ਘਟਾ ਰਹੇ ਨੇ ਪਿਛਲੇ ਤੁਸੀਂ ਵੇਖੋ ਪਿਛਲੇ 3 ਸਾਲ ਦਾ तकरीबन 8 ਤੋਂ 8.5 ਤੋਂ 9000 ਕਰੋੜ ਰੁਪਇਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ ਕੋਈ ਸੀਰੀਅਸਨੈਸ ਨਹੀਂ ਇਸ ਗਵਰਨਮੈਂਟ ਚ ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ ਜੂਨੀਅਰ ਵਕੀਲ ਆਪ ਹੀ ਤਰੀਕਾ ਲਈ ਜਾਂਦੇ ਨੇ ਪੈਸਿਆਂ ਦੀ ਲੋੜ ਪੰਜਾਬ ਨੂੰ ਇਹ ਤਰੀਕਾ ਜਿਹੜੀਆਂ ਨੇ ਜੂਨੀਅਰ ਵਕੀਲ ਲਈ ਜਾਂਦੇ ਨੇ ਜੋ ਇਹਨਾਂ ਦੀ ਪ੍ਰਾਇੋਰਟੀ ਇਹ ਹੈ ਨਹੀਂ ਮੈਨੂੰ ਤਾਂ ਇਹ ਵੀ ਸਮਝ ਨਹੀਂ ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ 1 ਮਿੰਟ ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70000 ਕਿਲੋਮੀਟਰ ਸੜਕਾਂ ਐ ਟੋਟਲੀ ਟੁੱਟੀਆਂ ਨੇ ਇਹਨਾਂ ਦੇ ਆਪ ਤੁਸੀਂ ਵੇਖੋ ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਰੋੜਾ ਉਹ ਸਾਰੇ ਕੱਲ ਐਮ.ਐਲ.ਏ ਜੀ ਨੂੰ ਬੁਲਾ ਕੇ ਮਿਨਿਸਟਰ ਜੀ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ ਸੜਕਾਂ ਦੇ ਟੁੱਟਣ ਦਾ ਦੂਸੀਆਂ ਗੱਲਾਂ ਨਾ ਕਰਿਆ ਕਰੋ ਉਹ ਨਾ ਕਰਨ ਤੇ ਜਾਣਗੇ ਕਿਦਰ ਨੂੰ ਤੋਂ ਆਪ ਹੀ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ ਇਹਨਾਂ ਦਾ ਹਾਲ ਕੀ ਇਹ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ ਸੋ ਇਹ ਟੋਟਲ ਹਾਂਜੀ ਤੁਸੀਂ ਕੋਈ ਡਰਾਫਟ ਸਰਕਾਰ ਲੈ ਕੇ ਆਏਗੀ ਕਿ ਤੁਸੀਂ ਹੱਥ ਛਡੋ ਵੀ ਦੇਖੋ ਗੱਲ ਐ ਸਰ ਮੈਂ ਤਾਂ ਤੁਹਾਨੂੰ ਕਿਹਾ ਲਟੈਂਟਲੀ ਸਾਨੂੰ ਸਪੋਰਟ ਕਰਨੀ ਪੈਗੀ ਕਿਉਂਕਿ ਇਹਨਾ ਸੋਚਾ ਜੇ ਠੱਗ ਨਾਲ ਡੀਲ ਨਹੀਂ ਕੀਤਾ ਇਹਨਾ ਲੀਡਰ ਇਹਨਾਂ ਨੇ ਆਪੋਜੀਸ਼ਨ ਪਾਰਟੀਆਂ ਨੂੰ ਐਗਰੀਕਲਚਰ ਸਾਇੰਸਟਾ ਨੂੰ ਕਿਸਾਨ ਯੂਨੀਅਨਜ਼ ਨੂੰ ਜਿਹੜੇ ਮਹਾਰਾ ਨੇ ਵਾਈਸ ਚਾਂਸਲਰਜ਼ ਨੇ ਯੂਨੀਵਰਸਿਟੀਆਂ ਦੇ ਸਾਡੇ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਅਸੀਂ ਇਹਦਾ ਜਵਾਬ ਇਸ ਨੂੰ ਰਿਜੈਕਸ਼ਨ ਤੇ ਕਰਨੀ ਹੈ ਬਟ ਅਸੀਂ ਘੱਟ ਤੋਂ ਘੱਟ ਕੁਝ ਸੁਜੈਸ਼ਨ ਤੇ ਸੈਂਟਰ ਸਰਕਾਰ ਨੂੰ ਦਈਏ ਕੋਈ ਸੁਜੈਸ਼ਨ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਲਾਸਟ ਮੋਮੈਂਟ ਕਿਉਂਕਿ ਉਹ ਦਿਨ ਖਤਮ ਹੋਣ ਲੱਗੇ ਜਿਸਾ ਇਹ ਸੈਸ਼ਨ ਦਾ ਮਜਬੂਰੀ ਨਾ ਕਰਨਾ ਪੈ ਗਿਆ ਉਹ ਵੀ ਰਿਪੋਰਟ ਇਹਨਾਂ ਲਿਖ ਕੇ ਘਲਾ ਦਿੱਤੀ ਹੈ ਕੋਈ ਇਟ ਇਜ਼ ਦੀ ਨੰਬਰ 1 ਐਗਰੀਕਲਚਰ ਸਟੇਟ ਬਟ ਇਨ ਸਪਾਈਟ ਆਫ ਦੈਟ ਦੇ ਨੇਵਰ ਅਪਲਾਈ ਦੇ ਮਾਈਂਡ ਸਾਰੋਂ ਵੱਡੀ ਗੱਲ ਹੈ ਐਪਲੀਕੇਸ਼ਨ ਆਫ ਮਾਈਂਡ ਹੀ ਹੈ ਨਹੀਂ ਕਿਸੇ ਗੱਲ ਦੇ ਵਿੱਚ ਬਾਜਾ ਸਾਹਿਬ ਕੋਈ ਜੀਪੀ ਕੇ ਸਾਥ ਜੋੜਾ ਜਾ ਰਹਾ ਹੈ ਕੱਲ ਸੁਪਾਸਿੰਗ ਹੈ ਐਡੀਸ਼ਨਲ ਆਰਡਰ ਫੜੇ ਵਿਧਾਇਕ ਦੇ ਉੱਪਰ